ਸੋ ਮੈਂ ਪਹਿਲੇ ਅੰਮ੍ਰਿਤਸਰ ਦੀ ਗੱਲ ਕਰਾਂਗਾ। ਪ੍ਰਧਾਨ ਮੰਤਰੀ ਮੋਦੀ ਜੀ, ਜਿਹੜੇ ਕਿ ਪ੍ਰਧਾਨ ਮੰਤਰੀ ਬਣ ਚੁੱਕੇ ਨੇ ਤੀਸਰੀ ਵਾਰੀ, ਇਹ ਪੱਥਰ ਦੀ ਲਕੀਰ ਹੈ, ਇਹ ਦੀਵਾਰ ਤੇ ਲਿਖਿਆ ਹੈ। ਸੋ ਉਹਨਾਂ ਦੀ ਕੈਬਨਿਟ ਹੀ ਜਾਣ ਲਈ ਮੈਂ ਹੁਣ ਅੰਮ੍ਰਿਤਸਰ ਦੇ ਕੈਂਡੀਡੇਟਸ ਦਾ ਕੰਪੈਰੀਜ਼ਨ ਕਰਾਂਗਾ। ਬੜੇ ਸਨਮਾਨ ਦੇ ਨਾਲ, ਸਾਰੇ ਸਨਮਾਨੀय ਕੈਂਡੀਡੇਟਸ ਨੇ, ਪਰ ਮੈਂ ਫੈਕਟਸ ਐਂਡ ਫਿਗਰਸ ਤੇ ਗੱਲ ਕਰਾਂਗਾ। ਸਭ ਤੋਂ ਪਹਿਲੇ ਆਉਂਦੇ ਨੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਜੋ ਕੈਂਡੀਡੇਟ ਨੇ ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਜਿਹੜੇ ਕਿ ਸੇਂਟ ਫਰਾਂਸਿਸ ਸਕੂਲ ਅੰਮ੍ਰਿਤਸਰ 'ਚ ਹੀ ਪੜ੍ਹੇ ਔਰ ਉਹਨਾਂ ਦੇ ਦਾਦਾ ਜੀ ਤੇਜਾ ਸਿੰਘ ਸਮੁੰਦਰੀ ਜੀ ਸੀ, ਸੁਤੰਤਰਤਾ ਸੈਨਾਨੀ ਸੀ। ਉਹਨਾਂ ਦੇ ਪਿਤਾ ਜੀ ਬਿਸ਼ਨ ਸਿੰਘ ਸਮੁੰਦਰੀ, ਜਿਹੜੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣਾਉਣ ਵਾਲੇ ਸੀ। ਉਹਨਾਂ ਦੇ ਮਾਤਾ ਜੀ ਸਰਕਾਰੀ ਮਹਿਲਾ ਕਾਲਜ ਦੇ ਪ੍ਰਿੰਸੀਪਲ ਸੀ ਔਰ ਤਰਨਜੀਤ ਜੀ ਇੱਥੋਂ ਸਿੱਖਿਆ ਪ੍ਰਾਪਤ ਕਰਕੇ ਇੰਡੀਅਨ ਫੋਰਨ ਸਰਵਿਸਿਜ਼ ਵਿੱਚ ਗਏ ਔਰ ਅੰਬੈਸਡਰ ਬਣੇ, ਜਿੱਥੇ ਰੂਸ ਦੇ ਬਣੇ, USSR ਦੇ ਬਣੇ, ਯੂਕਰੇਨ ਦੇ ਬਣੇ, ਉੱਥੇ ਹੀ ਅਮਰੀਕਾ ਵਰਗੇ ਵੱਡੇ ਦੇਸ਼, ਸਭ ਤੋਂ ਵੱਡੇ ਦੇਸ਼ ਦੇ ਅੰਬੈਸਡਰ ਬਣਨ ਦਾ ਮਾਣ ਪ੍ਰਾਪਤ ਹੋਇਆ। ਔਰ ਜਦੋਂ ਸਾਡੇ ਕੈਂਡੀਡੇਟ ਤਰਨਜੀਤ ਸਿੰਘ ਸੰਧੂ ਜੀ ਅੰਬੈਸਡਰ ਬਣੇ ਤਾਂ ਤੁਸੀਂ ਦੇਖੋ ਕਿ ਅਮਰੀਕਾ ਦੇ ਨਾਲ ਭਾਰਤ ਦੇਸ਼ ਦੇ ਸੰਬੰਧ ਕਿੰਨੇ ਸੋਹਣੇ ਸੁਧਰੇ ਨੇ ਔਰ ਅਮਰੀਕਾ ਵਿੱਚ ਵੀ ਅੱਜ ਹੋ ਰਿਹਾ ਹੈ ਮੋਦੀ, ਮੋਦੀ, ਮੋਦੀ। ਇਹ ਕਰਾਉਣ ਵਾਲੇ ਤਰਨਜੀਤ ਸਿੰਘ ਸੰਧੂ ਜੀ ਨੇ, ਪੜ੍ਹੇ ਲਿਖੇ ਕੈਂਡੀਡੇਟ, ਕਿਉਂਕਿ ਮੈਂ ਵੀ MP ਰਿਹਾ, ਮੇਰੇ ਨਾਲ ਸੁਰੇਸ਼ ਚੰਦੇਲ ਜੀ ਨੇ ਹਿਮਾਚਲ ਤੋਂ, ਇਹ ਵੀ MP ਰਹੇ ਨੇ। ਜਿਹੜੀ ਸਭ ਤੋਂ ਵੱਡੀ ਲੋਕਤੰਤਰ ਦੀ ਅਦਾਲਤ ਕਹਿ ਲਓ, ਮੰਦਰ ਕਹਿ ਲਓ, ਪਾਰਲੀਮੈਂਟ, ਉਹਦੇ 'ਚ ਵਕੀਲ ਤਗੜਾ ਹੋਣਾ ਚਾਹੀਦਾ ਹੈ ਜਿਹੜਾ ਕਿ ਸਾਡਾ ਕੇਸ ਤਗੜਾ ਲੜ ਸਕੇ। ਤੇ ਤਰਨਜੀਤ ਸਿੰਘ ਸੰਧੂ ਜੀ ਦੀ ਕੁਆਲੀਫਿਕੇਸ਼ਨ ਤੁਹਾਨੂੰ ਦੱਸਤੀ ਆ ਮੈਂ ਕਿ ਜਿਨ੍ਹਾਂ ਨੇ ਤਿਰੰਗਾ ਜਿਹੜਾ ਹੈ ਦੇਸ਼ ਦਾ, ਉਹ ਸਾਰੀ ਦੁਨੀਆ 'ਚ ਲਹਿਰਾ ਕੇ ਗੁਰੂ ਨਗਰੀ ਨੂੰ ਵਾਰਾਣਸੀ ਵਰਗਾ ਸੁੰਦਰ ਔਰ ਖੂਬ ਇੰਦੌਰ ਵਰਗਾ ਸਾਫ ਸੁਥਰਾ ਬਣਾਉਣ ਆਏ ਨੇ। ਔਰ ਦੂਜੇ ਪਾਸੇ ਗੁਰਜੀਤ ਔਜਲਾ ਜੀ ਨੇ। ਮੈਂ ਗੁਰਜੀਤ ਔਜਲਾ ਜੀ ਨੂੰ ਕਹਿਣਾ, ਉਹਨਾਂ ਦਾ ਮੈਂ ਇਲੈਕਸ਼ਨ ਦਾ ਉਹ ਪੱਤਰ ਪੜ੍ਹਿਆ। ਔਜਲਾ ਜੀ, ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ, ਰੇਲਵੇ ਸਟੇਸ਼ਨ ਜਿਹੜਾ ਮਾਡਰਨ ਕੀਤਾ ਹੈ, ਉਹ ਜਦੋਂ ਮੈਂ MP ਸੀ, ਮੋਦੀ ਜੀ ਦੀ ਸਰਕਾਰ ਨੇ ਬਣਾਇਆ। ਇਹ ਏਅਰਪੋਰਟ ਜਿਹਨੂੰ ਕਿ ਤੁਹਾਡੀ congress ਦੀ ਸਰਕਾਰ, ਔਜਲਾ ਜੀ, ਮਨਮੋਹਨ ਸਿੰਘ ਜੀ ਦੀ ਸਰਕਾਰ 80 ਕਰੋੜ ਘਾਟੇ ਛੱਡ ਗਈ ਸੀ। ਪ੍ਰਫੁੱਲ ਪਟੇਲ ਉੱਥੇ ਮੰਤਰੀ ਹੁੰਦੇ ਸੀ, delhi ਦੀ ਪ੍ਰਾਈਵੇਟ ਕੰਪਨੀ ਨੂੰ ਲਾਭ ਦੇਣ ਲਈ, GMR ਨੂੰ, ਉਹਨਾਂ ਨੇ ਅੰਮ੍ਰਿਤਸਰ ਦੀ ਜਿਹੜੀ ਏਅਰਪੋਰਟ ਸੀ ਬਰਬਾਦ ਕਰਤਾ। ਸਾਰੀ ਏਅਰਪੋਰਟਾਂ congress ਦੀ ਉਹ ਸਰਕਾਰ ਨੇ ਕੈਂਸਲ ਕਰਤੀਆਂ ਫਲਾਈਟਾਂ।
ਤੇ ਉਹ ਫਲਾਈਟਾਂ ਨੂੰ ਅਸੀਂ ਬਹਾਲ ਕਰਾਇਆ ਮੋਦੀ ਜੀ ਦੇ ਮਦਦ ਦੇ ਨਾਲ, ਤੇ ਏਅਰਪੋਰਟ ਘਾਟੇ ਵਾਲੀ ਲਾਭ ਵਿੱਚ ਆਈ ਔਰ ਫਾਸਟੈਸਟ ਗਰੋਇੰਗ ਏਅਰਪੋਰਟ ਬਣੀ। ਇਹਦਾ ਕ੍ਰੈਡਿਟ ਜਾਂਦਾ ਹੈ ਮੋਦੀ ਜੀ ਨੂੰ। ਜਿਹੜਾ ਬਾਰਡਰ ਦੇ ਉੱਤੇ 25,000 ਲੋਕਾਂ ਦੀ ਗੈਲਰੀ ਬਣੀ, ਜਿੱਥੇ ਮੋਦੀ ਜੀ ਨੇ ਬਣਵਾਈ। ਉਸ ਤੋਂ ਬਾਅਦ 1.25 ਲੱਖ ਸਕੁਅਰ ਫੁੱਟ ਦਾ ਪਲੇਟਫਾਰਮ ਬਣਿਆ, ਮੋਦੀ ਜੀ ਨੇ ਬਣਾਇਆ। 50,000 ਸਕੁਅਰ ਫੁੱਟ ਦਾ ਸ਼ੈੱਡ ਬਣਿਆ, ਮੋਦੀ ਜੀ ਨੇ ਬਣਾਇਆ। 300 BSF ਦੇ ਕੁਆਟਰ ਬਣੇ, ਜਦੋਂ ਮੈਂ MP ਸੀਗਾ, ਮੋਦੀ ਜੀ ਨੇ ਬਣਵਾਏ। ਔਰ ਸਾਰਾ ਵਿਕਾਸ ਲਗਭਗ 500 ਕਰੋੜ ਦਾ ਮੋਦੀ ਜੀ ਨੇ ਕਰਵਾਇਆ। ਅੱਜ ਭੰਡਾਰੀ ਬ੍ਰਿਜ ਬਣਾ ਰਹੇ ਨੇ ਮੋਦੀ ਜੀ, ਅੱਜ ਰੀਗੋ ਬ੍ਰਿਜ ਬਣਵਾ ਰਹੇ ਨੇ ਮੋਦੀ ਜੀ, ਅੱਜ ਐਕਸਪ੍ਰੈਸ ਹਾਈਵੇ, ਤੁਹਾਨੂੰ ਯਾਦ ਹੈ ਕਿ delhi ਅੰਮ੍ਰਿਤਸਰ ਔਰ ਕਟਰਾ ਐਕਸਪ੍ਰੈਸ ਹਾਈਵੇ ਤੋਂ ਤੁਹਾਡੇ congress ਦੇ ਮੰਤਰੀਆਂ ਨੇ, ਤੁਹਾਨੂੰ ਯਾਦ ਹੈ, ਯਾਦ ਕਰੋ ਉਹਨਾਂ ਦੇ ਨਾਂ ਜਿਹੜੇ ਤੁਸੀਂ ਡਿਸਕਸ ਕੀਤੇ ਸੀ ਉਹਨਾਂ ਨੇ, ਜੇ ਨਹੀਂ ਕਰਦੇ ਤੇ ਮੈਂ ਕਹਿ ਦੇਣਾ, ਵਿਜੇ ਇੰਦਰ ਸਿੰਗਲਾ ਜੀ ਨੇ ਉਸ ਵਿੱਚ, ਕਿਉਂਕਿ PW ਦੇ ਮਿਨਿਸਟਰ ਸੀ, ਗੁਰੂ ਨਗਰੀ ਨੂੰ ਉਹਦੇ ਚੋਂ ਅਲੱਗ ਕਰ ਦਿੱਤਾ ਤੇ ਕਰਤਾਰਪੁਰ ਤੋਂ ਹੀ ਉਹ ਐਕਸਪ੍ਰੈਸ ਹਾਈਵੇ ਜਾਣ ਲੱਗਾ। ਉਦੋਂ ਮੈਂ ਜਾ ਕੇ ਗਡਕਰੀ ਜੀ ਨੂੰ ਫੋਨ ਕੀਤਾ, ਨਾਗਪੁਰ ਹੀ ਸੀਗੇ। ਗਡਕਰੀ ਜੀ ਨੇ ਕਹਾ, "श्वेत जी, आप प्रेस कॉन्फ्रेंस करो, एक्सप्रेस हाईवे अवश्य अमृतसर से गुजरेगा।" ਉਸ ਤੋਂ ਬਾਅਦ ਗਡਕਰੀ ਜੀ ਨੇ ਮੈਨੂੰ delhi ਬੁਲਾਇਆ, ਤੁਸੀਂ ਨਹੀਂ ਸੀ ਗਏ ਉਦੋਂ ਔਜਲਾ ਸਾਹਿਬ। delhi ਮੈਨੂੰ ਲੈਟਰ ਦਿੱਤੀ ਉਹਨਾਂ ਨੇ ਐਕਸਪ੍ਰੈਸ ਹਾਈਵੇ ਦੀ ਕਿ ਇਹ ਲੈਟਰ ਲਓ, ਤੁਹਾਡਾ ਅੰਮ੍ਰਿਤਸਰ ਜਿਹੜਾ ਐਕਸਪ੍ਰੈਸ ਹਾਈਵੇ ਸ਼ਾਮਲ ਹੋ ਗਿਆ। ਗੂਗਲ ਤੋਂ ਕੱਢ ਲਓ, ਸ਼ਵੇਤ ਮਲਿਕ ਉਹ ਲੈਟਰ ਗਡਕਰੀ ਜੀ ਤੋਂ ਲੈ ਰਿਹਾ। ਤੁਸੀਂ ਆਪਣੇ ਏਜੰਡੇ 'ਚ ਲਿਖਤੀ ਔਜਲਾ ਜੀ। ਉਸ ਤੋਂ ਬਾਅਦ ਜਿਹੜਾ ਸਾਫਟਵੇਅਰ ਪਾਰਕ ਲੈ ਕੇ ਆਏ ਆ ਅਸੀਂ ਆਪਣਾ ਬੱਲੇ 'ਚ, ਦੂਜਾ ਸਾਫਟਵੇਅਰ ਪਾਰਕ, ਤੁਸੀਂ ਤਾਂ ਤਦ MP ਵੀ ਨਹੀਂ ਸੀ ਬਣੇ ਜਦੋਂ ਸਾਫਟਵੇਅਰ ਪਾਰਕ ਆਇਆ, ਜਿੰਨੇ ਕਿ punjab ਦੇ ਵਿੱਚ ਇਲੈਕਟ੍ਰੋਨਿਕ ਇੰਡਸਟਰੀ ਨੂੰ ਲੈ ਕੇ ਆਣਾ ਹੈ। ਸੋ ਇਹ ਜਿਹੜਾ ਤੁਸੀਂ ਛਾਪਿਆ, ਇਹ ਤੇ ਮੋਦੀ ਸਰਕਾਰ ਦਾ ਛਾਪਿਆ ਹੈ, ਤੇ ਉੱਤੇ ਵੀ ਲਿਖਣਾ ਚਾਹੀਦਾ ਸੀ, ਮੋਦੀ ਜੀ ਦੀ ਜਿੰਦਾਬਾਦ, ਮੋਦੀ ਜੀ ਦੀ ਬੱਲੇ ਬੱਲੇ, ਨਿਵੇਦਕ ਗੁਰਜੀਤ ਸਿੰਘ ਔਜਲਾ। ਹੁਣ ਤੁਹਾਨੂੰ ਮੈਂ ਅਸਲੀਅਤ ਦੱਸਾਂ ਔਜਲਾ ਸਾਹਿਬ, 5 ਸਾਲ congress ਦੀ ਸਰਕਾਰ ਰਹੀ, ਤੁਸੀਂ congress ਦੇ MP ਸੀਗੇ। congress ਦੀ ਸਰਕਾਰ ਤੋਂ ਤੁਸੀਂ 1 ਰੁਪਿਆ ਦੱਸੋ ਅੰਮ੍ਰਿਤਸਰ ਵਿੱਚ ਲਿਆਏ ਹੋ? ਕਿਉਂ ਨਹੀਂ ਲਿਖਾਇਆ ਤੁਸੀਂ ਆਪਣੇ ਮੈਨੀਫੈਸਟੋ ਵਿੱਚ ਕਿ ਤੁਸੀਂ ਆਪਣੀ 5 ਸਾਲ ਉਹ ਸਰਕਾਰ congress ਦੀ ਤੋਂ ਕੀ ਲਿਆ ਕੇ ਗੁਰੂ ਨਗਰੀ ਦੀ ਸੇਵਾ ਕੀਤੀ? ਤੁਸੀਂ ਜਲਿਆਂਵਾਲਾ ਬਾਗ ਦਾ 100 ਸਾਲਾ ਹੋਇਆ ਔਜਲਾ ਸਾਹਿਬ, ਮੈਂ ਟਰਸਟੀ ਹਾਂ ਉੱਥੋਂ ਦਾ, 20 ਕਰੋੜ ਰੁਪਏ ਪ੍ਰਧਾਨ ਮੰਤਰੀ ਮੋਦੀ ਜੀ ਨੇ ਦਿੱਤੇ। ਕੀ ਤੁਹਾਡੀ congress ਸਰਕਾਰ ਨੇ 1 ਰੁਪਿਆ ਵੀ ਉਹ ਸ਼ਹੀਦੀ ਸਥਲ ਨੂੰ ਦਿੱਤਾ? ਕਿੱਥੇ ਤੁਹਾਡੀ ਕੋਈ ਪਲੇਟ ਲੱਗੀ ਹੈ ਕਿ ਤੁਹਾਡਾ MP lead fund ਜਿੱਥੇ ਖਰਚ ਹੋਇਆ ਹੋਏ? ਅੱਜ 500 ਤੋਂ ਵੱਧ ਜਿਹੜੇ ਨੇ ਉਹ ਜਿਮ ਲਾਏ ਗਏ ਮੋਦੀ ਜੀ ਦੁਆਰਾ ਜਦੋਂ ਮੈਂ MP ਸੀ। ਅੱਜ 150 ਤੋਂ ਕਰੀਬ ਤੋਂ ਵੱਧ CCTV ਕੈਮਰੇ ਲੱਗੇ ਨੇ। ਅੱਜ ਜਿਹੜੇ ਗ੍ਰਾਂਟਾਂ ਦਿੱਤੀਆਂ ਅਲੱਗ-ਅਲੱਗ ਆਰਗੇਨਾਈਜੇਸ਼ਨ ਨੂੰ। ਸੋ ਔਜਲਾ ਜੀ, ਆਪਣੇ ਮੰਗ ਪੱਤਰ ਜਾਂ ਝੂਠ ਮੈਂ ਤੁਹਾਡੇ ਸਾਹਮਣੇ ਹੀ ਰੱਖ ਰਿਹਾ। ਮੈਂ ਤੁਹਾਨੂੰ ਇਹ ਕਹਾਂ, ਇੱਕ ਪੇਜ ਇਹ ਛਾਪੋ ਕਿ congress ਦੀ punjab ਸਰਕਾਰ ਤੋਂ ਤੁਸੀਂ ਕੀ ਲੈ ਕੇ ਆਏ। ਦੂਸਰੇ ਕੈਂਡੀਡੇਟ ਨੇ ਸਾਡੇ ਧਾਲੀਵਾਲ ਜੀ, ਉਹ ਤੇ ਆਪ ਹੀ ਮੰਨ ਗਏ ਕਿ ਮੈਂ ਕੁਝ ਨਹੀਂ ਕਰ ਪਾਇਆ, ਮੈਂ ਤੇ ਜ਼ਮੀਨਾਂ ਤੋਂ ਕਬਜ਼ੇ ਹਟਾਏ। ਧਾਲੀਵਾਲ ਜੀ, ਤੁਸੀਂ 2 ਸਾਲ ਅਜਨਾਲੇ ਤੋਂ MLA ਰਹੇ ਤੇ punjab ਦੇ ਮੰਤਰੀ ਰਹੇ। ਭਾਈ ਸਾਹਿਬ, ਤੁਸੀਂ ਗੁਰੂ ਨਗਰੀ ਲਈ ਕੀ ਕੀਤਾ, ਇਹ ਮੈਨੀਫੈਸਟੋ ਲਿਖੋ। ਕਿਹੜੇ ਵਿਕਾਸ ਦੇ ਕੰਮ ਤੁਹਾਨੂੰ ਹੀ ਗ੍ਰਾਂਟ ਮਿਲਦੀ ਹੈ? ਮੰਤਰੀਆਂ ਕੋਲ ਤਾਂ ਗੱਫੇ ਨੇ। ਤੁਸੀਂ ਮਾਨ ਸਾਹਿਬ ਤੋਂ ਅੰਮ੍ਰਿਤਸਰ ਲਈ ਕੀ ਲੈ ਕੇ ਆਏ, ਇਹ ਤੁਸੀਂ ਲਿਖੋ। ਤੁਸੀਂ ਕੁਝ ਨਹੀਂ ਲਿਖਿਆ ਹੋਇਆ। ਉਸ ਤੋਂ ਬਾਅਦ ਆ ਗਏ ਅਨਿਲ ਜੋਸ਼ੀ ਜੀ। ਅਨਿਲ ਜੋਸ਼ੀ ਜੀ, ਭਾਈ ਤੁਸੀਂ ਇਹ ਭੁੱਲ ਗਏ ਹੋ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਨੇ ਤੁਹਾਨੂੰ ਮੰਤਰੀ ਬਣਾਇਆ ਸੀ। ਜਿਹੜੇ ਤੁਸੀਂ ਆਪਣੇ ਆਪ ਨੂੰ ਵਿਕਾਸ ਪੁਰਸ਼ ਕਹਿੰਦੇ ਹੋ, ਉਹ ਜਨਤਾ ਤੁਹਾਨੂੰ ਵਿਕਾਸ ਪੁਰਸ਼ ਕਹੇ, ਕਿਉਂਕਿ ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਤੁਹਾਨੂੰ ਤਾਕਤ ਦਿੱਤੀ। ਤੁਸੀਂ ਤਰਨ ਤਾਰਨ ਤੋਂ ਆਏ ਸੀਗੇ ਤੇ ਤੁਸੀਂ ਮੰਤਰੀ ਬਣੇ ਔਰ ਉਹ ਜੋ ਕੰਮ ਤੁਸੀਂ ਗਿਣਾਉਂਦੇ ਹੋ ਕਰਵਾਏ। ਔਰ ਭਾਰਤੀ ਜਨਤਾ ਪਾਰਟੀ ਤੋਂ ਕੋਈ ਕਾਰਨ ਰਹੀ ਹੋਣਗੇ। ਅਸੀਂ ਸਭ ਅੱਜ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਹਾਂ, ਤੁਸੀਂ ਭਾਰਤੀ ਜਨਤਾ ਪਾਰਟੀ ਚੋਂ ਬਾਹਰ ਹੋ ਗਏ ਔਰ ਉਸ ਤੋਂ ਬਾਅਦ ਅੱਜ ਤੁਸੀਂ ਉਹ ਉਪਲਬਧੀਆਂ ਗਿਣਾ ਰਹੇ ਹੋ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੀਆਂ ਉਪਲਬਧੀਆਂ ਨੇ। ਕਿ ਆਪਣੀ ਦੂਜੀਆਂ ਉਪਲਬਧੀਆਂ ਹੈ ਤੁਹਾਡੇ ਕੋਲ ਉਸ ਤੋਂ ਬਾਅਦ ਦੀਆਂ? ਤੁਹਾਨੂੰ ਦੋ ਵਾਰ ਅੰਮ੍ਰਿਤਸਰ ਦੀ ਜਨਤਾ ਨੇ ਕਰਾਰੀ ਹਾਰ ਦਿੱਤੀ। ਜੋਸ਼ੀ ਸਾਹਿਬ, ਤੁਸੀਂ ਵੀ ਮੰਤਰੀ ਬਣਨ ਤੋਂ ਬਾਅਦ 18,000 ਵੋਟ ਤੋਂ ਹਾਰ ਗਏ। ਤੁਸੀਂ ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਜੀ ਤੋਂ ਲਗਭਗ 30,000 ਵੋਟ ਤੋਂ ਜ਼ਿਆਦਾ ਦੁਬਾਰਾ ਹਾਰ ਗਏ ਔਰ ਤੁਸੀਂ ਆਪ ਹੀ ਲਿਖੀ ਜਾਂਦੇ ਪਏ ਹੋ ਆਪਣੇ ਨਾਲ ਵਿਕਾਸ ਪੁਰਸ਼। ਉਹ ਵਿਕਾਸ ਪੁਰਸ਼ ਜਾਂ ਪਦਮ ਸ਼੍ਰੀ ਜਾਂ ਪਦਮ ਭੂਸ਼ਣ ਤੇ ਉਹ ਲਿਖਦੇ ਨੇ ਜਿਹੜੇ ਲੋਕੀ ਕਹਿਣ, ਲੋਕੀ ਤੁਹਾਨੂੰ ਵਿਕਾਸ ਪੁਰਸ਼ ਕਹਿਣ। ਲੋਕਾਂ ਨੇ ਤੇ ਦੋ ਵਾਰੀ ਹਰਾਤਾ ਤੁਹਾਨੂੰ, ਤੁਸੀਂ ਅੱਜ ਆਪਣੇ ਬੋਰਡਾਂ ਤੇ ਲਿਖਿਆ ਹੋਇਆ ਵਿਕਾਸ ਪੁਰਸ਼। ਸੋ ਮੈਂ ਇਹੀ ਬੇਨਤੀ ਕਰਾਂਗਾ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਕਿ ਉਹ ਗਲਤੀ ਨਾ ਕਰੀਏ। ਪਹਿਲੇ ਜੇਤਲੀ ਸਾਹਿਬ ਆਏ, ਫਿਰ ਪੁਰੀ ਸਾਹਿਬ ਆਏ, ਹੁਣ ਫੇਰ ਇੱਕ ਬੜਾ ਬਿਹਤਰੀਨ ਕੈਂਡੀਡੇਟ ਆਇਆ, ਬੜਾ ਵਿਜ਼ਨ ਹੈ। ਤੁਸੀਂ ਇਹ ਦੇਖੋ ਕਿ ਸੰਧੂ ਸਾਹਿਬ ਤਰਨਜੀਤ ਜੀ ਦਾ ਇੰਨਾ ਪ੍ਰਭਾਵ ਹੈ ਕਿ ਅਮਰੀਕਾ ਤੋਂ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ, ਡਾਕਟਰ ਲਖਨਪਾਲ ਜੀ ਦਾ ਬੇਟਾ ਹੈ, ਅੰਮ੍ਰਿਤਸਰ ਤੋਂ ਹੋਰ ਸਾਥੀ ਨੇ, ਉਹ ਆਏ ਔਰ ਉਹਨਾਂ ਨੇ ਅਮਰੀਕਾ ਦੇ ਵਿੱਚ 836 ਕਰੋੜ ਰੁਪਏ ਇਕੱਠੇ ਕਰ ਲਏ ਨੇ ਕਿ ਤਰਨਜੀਤ ਜੀ MP ਬਣਨ ਤੋਂ ਪਹਿਲੇ ਹੀ ਅੰਮ੍ਰਿਤਸਰ ਦੇ ਵਿਕਾਸ ਲਈ ਅਸੀਂ 836 ਕਰੋੜ ਰੁਪਏ ਅਮਰੀਕਾ ਦੇ ਵਿੱਚ ਇਕੱਠੇ ਕਰਕੇ ਤੁਹਾਨੂੰ ਦੇ ਰਹੇ ਹਾਂ। ਇਹ ਤਰਨਜੀਤ ਸਿੰਘ ਸੰਧੂ ਹੈ। ਸੋ ਮੈਂ ਇਹੀ ਬੇਨਤੀ ਕਰਾਂਗਾ ਕਿ ਵੋਟ ਪਾਉਣ ਤੋਂ ਪਹਿਲੇ ਮੇਰੇ ਪਿਆਰੇ ਅੰਮ੍ਰਿਤਸਰ ਦੇ ਨਿਵਾਸੀਓ, ਰਾਜਨੀਤੀ ਤੋਂ ਉੱਪਰ ਉੱਠ ਜਾਓ, ਜਾਤੀ ਤੋਂ ਉੱਪਰ ਉੱਠ ਜਾਓ, ਸੰਪਰਦਾਇ ਤੋਂ ਉੱਪਰ ਉੱਠ ਜਾਓ ਔਰ ਇਹ ਵਿਅਕਤੀਗਤ ਜੋ ਤੁਹਾਨੂੰ ਲਾਰੇ ਲੱਪੇ ਕੋਈ ਲਾਂਦਾ, ਉਸ ਤੋਂ ਉੱਪਰ ਉੱਠ ਜਾਓ, ਕਿਉਂਕਿ ਸਰਕਾਰ ਤੇ ਮੋਦੀ ਜੀ ਦੀ ਬਣਨੀ ਹੈ, ਵਿਕਾਸ ਮੋਦੀ ਜੀ ਨੇ ਕਰਾਉਣਾ ਹੈ। ਤੇ ਫਿਰ ਮੋਦੀ ਜੀ ਦਾ ਨੁਮਾਇੰਦਾ ਤਰਨਜੀਤ ਸਿੰਘ ਸੰਧੂ ਹੈ, ਇਹ ਬਾਕੀ ਨਾਂ ਨਹੀਂ ਹੈਗੇ। ਮੋਦੀ ਜੀ ਦੇ ਨੁਮਾਇੰਦੇ ਨੂੰ ਚੁਣ ਕੇ ਤੇ ਪਾਰਲੀਮੈਂਟ ਵਿੱਚ ਭੇਜੋ ਔਰ ਗੁਰੂ ਨਗਰੀ ਨੂੰ ਵਾਰਾਣਸੀ ਵਰਗੀ ਸੁੰਦਰ ਬਣਾਓ ਔਰ ਗੁਰੂ ਨਗਰੀ ਜਿਹੜੀ ਹੈ ਉਹ ਇੰਦੌਰ ਵਰਗੀ ਬਣੇ। ਇੱਕ ਹੋਰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਵੱਡੇ ਬਾਦਲ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ, ਮੈਂ ਨਮਨ ਕਰਨਾ ਉਹਨਾਂ ਨੂੰ। ਉਹਨਾਂ ਨੇ ਸਾਰਾ ਜੀਵਨ ਹਿੰਦੂ ਸਿੱਖ ਏਕਤਾ ਲਈ ਦੇ ਦਿੱਤਾ, ਧਾਰਮਿਕ ਸਦਭਾਵ ਲਈ ਬਾਦਲ ਸਾਹਿਬ ਅੱਜ ਵੀ ਮੰਨੇ ਜਾਂਦੇ ਨੇ। ਉਸੇ ਕਾਰਨ ਸਭ ਨੇ ਉਹਨਾਂ ਨੂੰ ਵੋਟ ਪਾਇਆ ਔਰ ਪੰਜ ਵਾਰੀ ਉਹ punjab ਦੇ ਮੁੱਖ ਮੰਤਰੀ ਰਹੇ। ਸੁਖਬੀਰ ਜੀ, ਤੁਸੀਂ ਇੱਕ ਤੁਹਾਡੀ ਸਟੇਟਮੈਂਟ ਪੜ੍ਹੀ ਧਰਮ ਵਿਸ਼ੇਸ਼ ਬਾਰੇ, ਤੁਸੀਂ ਫਤਵਾ ਜਾਰੀ ਕਰਤਾ ਕਿ ਹਿੰਦੂਆਂ ਦੀ ਕਿ bjp ਨੂੰ ਵੋਟ ਨਾ ਪਾਓ। ਸੁਖਬੀਰ ਬਾਦਲ ਜੀ, ਸਿੱਖ ਬੰਧੂ ਹਿੰਦੂ ਸਿੱਖਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਬਹੂ ਬੇਟੀ ਦਾ ਰਿਸ਼ਤਾ ਹੈ। ਤੁਹਾਨੂੰ ਯਾਦ ਹੋਏਗਾ ਸੁਖਬੀਰ ਜੀ, ਤੁਹਾਨੂੰ ਤਾਂ ਖੈਰ ਪਤਾ ਨਹੀਂ ਹੋਣਾ ਕਿ ਮਦਨ ਲਾਲ ਖੁਰਾਨਾ ਜੀ ਜਿਹੜੇ ਸਾਡੇ ਮੁੱਖ ਮੰਤਰੀ ਸੀ, ਉਹਨਾਂ ਦੇ ਵੱਡੇ ਭਾਈ ਸਰਦਾਰ ਸੀ। ਹਰ ਪਰਿਵਾਰ ਆਪਣੇ ਵੱਡੇ ਬੱਚੇ ਨੂੰ ਸਿੱਖ ਸਜਾਉਂਦਾ ਸੀ। ਇਹ ਉਹ ਨਹੁੰ ਮਾਸ ਦਾ ਰਿਸ਼ਤਾ। ਗੁਰੂ ਤੇਗ ਬਹਾਦਰ ਜੀ ਨੇ ਜਾਨ ਕੁਰਬਾਨ ਕਰਤੀ ਹਿੰਦੂ ਧਰਮ ਕਸ਼ਮੀਰੀ ਪੰਡਤਾਂ ਨੂੰ ਬਚਾਉਣ ਲਈ, ਹਿੰਦ ਦੀ ਚਾਦਰ ਕਹਿਲਾਏ। ਪਰ ਸੁਖਬੀਰ ਬਾਦਲ ਜੀ, ਤੁਸੀਂ ਫਤਵਾ ਜਾਰੀ ਕਰਤਾ। ਫਤਵਾ ਜਾਰੀ ਤੇ ਕਰਦੇ, ਜਿਹੜਾ ਹੁਕਮਨਾਮਾ ਜਾਰੀ ਹੁੰਦਾ ਹੈ, ਉਹ ਤੇ ਸਨਮਾਨਯੋਗ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਾਰੀ ਕਰਦੇ ਨੇ, ਤੇ ਅੱਜ ਸੁਖਬੀਰ ਜੀ ਤੁਸੀਂ ਫਤਵਾ ਜਾਰੀ ਕਰ ਰਹੇ ਹੋ ਸਿੱਖ ਕੌਮ ਨੂੰ। ਸਿੱਖ ਕੌਮ ਔਰ ਹਿੰਦੂ, ਜੈਨ, ਬੁੱਧ ਔਰ ਜਿੰਨਾ ਕ੍ਰਿਸਚਨ ਸਮਾਜ ਹੈ, ਮੁਸਲਿਮ ਸਮਾਜ ਹੈ, ਮੋਦੀ ਜੀ ਹਰ ਇੱਕ ਨੂੰ ਪਿਆਰ ਕਰਦੇ ਨੇ। ਮੋਦੀ ਜੀ ਹਰਮੰਦਰ ਸਾਹਿਬ ਹੀ ਆਏ, ਮੋਦੀ ਜੀ ਨੇ ਹਰਮੰਦਰ ਸਾਹਿਬ ਆ ਕੇ ਮੱਥਾ ਟੇਕਿਆ ਤੇ ਲੰਗਰ ਦੀ ਸੇਵਾ ਕੀਤੀ। ਮੋਦੀ ਜੀ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਵਾਇਆ। ਮੋਦੀ ਜੀ ਨੇ 84 ਦੇ ਦੰਗਿਆਂ ਨੂੰ ਦੇ ਪੀੜਿਤ ਜਿਹੜੇ ਕਾਂਗਰਸੀ ਗੁੰਡਿਆਂ ਨੇ ਹੱਤਿਆਕਾਂਡ ਕੀਤਾ ਸੀ, ਸਿੱਖਾਂ ਦੇ ਗਲੇ ਟਾਇਰ ਪਾ ਕੇ, ਜਿਹੜਾ ਤੁਸੀਂ ਭੁੱਲ ਗਏ ਹੋ ਸੁਖਬੀਰ ਬਾਦਲ ਜੀ, ਉਹਨਾਂ ਨੂੰ ਸਜ਼ਾਵਾਂ ਕਿਹਨੇ ਦਵਾਈਆਂ? ਮੋਦੀ ਜੀ ਨੇ ਦਵਾਈਆਂ। ਗੁਰੂ ਨਾਨਕ ਸਾਹਿਬ ਦੇ 550 ਦਿਹਾੜੇ, ਸਾਲਾ ਦਿਹਾੜੇ, ਆਗਮਨ ਦਿਹਾੜੇ ਧੂਮਧਾਮ ਨਾਲ ਕਿਹਨੇ ਮਨਾਏ? ਮੋਦੀ ਜੀ ਨੇ। ਗੁਰੂ ਤੇਗ ਬਹਾਦਰ ਸਾਹਿਬ ਦੇ 400 ਸਾਲਾ ਆਗਮਨ ਦਿਹਾੜੇ ਕਿਹਨੇ ਧੂਮਧਾਮ ਨਾਲ ਮਨਾਏ? ਮੋਦੀ ਜੀ ਨੇ। ਲਾਲ ਕਿਲੇ 'ਚ ਔਰੰਗਜ਼ੇਬ ਨੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਹੱਤਿਆ ਕਰਨ ਦਾ ਹੁਕਮਨਾਮਾ ਜਾਰੀ ਕੀਤਾ ਸੀ, ਮੋਦੀ ਜੀ ਨੇ ਉੱਥੇ ਹੀ 400 ਸਾਲਾਂ ਹੋਣ ਤੇ 400 ਰਾਗੀਆਂ ਦਾ ਸੰਕੀਰਤਨ ਕਰਾਇਆ। ਮੋਦੀ ਜੀ ਨੇ ਸਾਹਿਬਜ਼ਾਦਿਆਂ ਦਾ ਜਿਹੜਾ, ਜਿਨ੍ਹਾਂ ਨੇ ਆਪਣੀ ਜਾਨ ਕੁਰਬਾਨ ਕਰਤੀ ਕੌਮ ਲਈ, ਸਮਾਜ ਲਈ, ਉਹਨਾਂ ਦੇ ਸ਼ਹੀਦੀ ਦਿਵਸ ਨੂੰ ਵੀਰ ਬਾਲ ਦਿਵਸ ਘੋਸ਼ਿਤ ਕਰਕੇ ਛੁੱਟੀ ਕੀਤੀ। ਤੇ ਬਾਦਲ ਸਾਹਿਬ, ਅਸੀਂ ਐਸਾ ਨਾ ਕਰੀਏ। ਪੰਜਾਬ ਹਿੰਦੂ ਸਿੱਖ ਭਾਈ ਭਾਈ ਨੇ, ਨਹੁੰ ਮਾਸ ਦਾ ਰਿਸ਼ਤਾ ਹੈ, ਇਹਨਾਂ ਨੂੰ ਅਲੱਗ ਨਾ ਕਰੀਏ। ਆਤੰਕਵਾਦ ਵਿੱਚ ਅਸੀਂ ਬੜੇ ਝੁਲਸ ਚੁੱਕੇ ਆ। ਵੋਟਾਂ ਦੇ ਲਾਲਚ ਸੁਖਬੀਰ ਬਾਦਲ ਜੀ, ਤਕੜੀ ਦੇ ਨਿਸ਼ਾਨ ਤੇ ਤੁਸੀਂ ਐਸਾ ਨਾ ਕਰੋ ਕਿ ਪੰਜਾਬ ਨੂੰ ਬਰੂਦ ਦੇ ਢੇਰ ਦੇ ਉੱਤੇ ਖੜਾ ਕਰ ਦਿਓ। ਤੇ ਮੈਂ ਇਹੀ ਨਿਵੇਦਨ ਕਰਾਂਗਾ ਕਿ ਅਬ ਕੀ ਬਾਰ ਮੋਦੀ ਸਰਕਾਰ, ਤੀਸਰੀ ਵਾਰ ਮੋਦੀ ਸਰਕਾਰ, ਔਰ ਤਰਨਜੀਤ ਸਿੰਘ ਸੰਧੂ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਜਿਤਾ ਕੇ ਭੇਜੀਏ, ਤਾਂ ਕਿ ਮੈਂ ਜਿਸ ਤਰ੍ਹਾਂ ਕਿਹਾ, ਗੁਰੂ ਨਗਰੀ ਜਿਹੜੀ ਹੈ ਵਾਰਾਣਸੀ ਵਰਗੀ ਬਣੇ, ਗੁਰੂ ਨਗਰੀ ਜਿਹੜੀ ਹੈ ਇੰਦੌਰ ਵਰਗੀ ਸਾਫ ਸੁਥਰੀ ਬਣੇ, ਔਰ ਗੁਰੂ ਨਗਰੀ ਦੇ ਹਰ ਨਿਵਾਸੀ ਦਾ ਜੀਵਨ ਸਰਵ ਸੁਵਿਧਾ ਸੰਪੰਨ ਹੋਏ। ਧੰਨਵਾਦ।
ਪ੍ਰਧਾਨ ਮੰਤਰੀ ਦੀ ਫੇਰੀ ਨੂੰ ਲੈ ਕੇ congress ਨੇ ਕਿਹਾ ਵੀ ਭਾਵੇਂ ਪ੍ਰਧਾਨ ਮੰਤਰੀ ਆ ਰਹੇ ਨੇ, ਪਰ ਭਾਜਪਾ ਦੀ ਹਾਰ ਜਿਹੜੀ ਉਹ punjab ਅੰਦਰ ਯਕੀਨੀ ਹੈ। ਔਰ ਜੇ ਪ੍ਰਧਾਨ ਮੰਤਰੀ ਆ ਰਹੇ ਨੇ, ਪਹਿਲੇ 750 ਜਿਹੜੇ ਕਿਸਾਨ ਮਰੇ ਸੀ ਉਹਨਾਂ ਕੋਲੋਂ, ਕਿਸਾਨਾਂ ਕੋਲੋਂ ਮਾਫੀ ਮੰਗਣ ਤੇ ਫੇਰ ਆਉਣ punjab ਅੰਦਰ।
ਐਸਾ ਹੈ, ਇਹ ਮੈਂ ਇੱਕ ਪ੍ਰਸ਼ਨ
ਦੂਸਰਾ ਕਿ ਕਿਸਾਨਾਂ ਨਾਲ ਨਹੀਂ, ਇਹਦੇ ਨਾਲ ਹੀ ਜੁੜਿਆ ਨਾ ਜੀ, ਕਿਸਾਨਾਂ ਦਾ ਬਹੁਮਤ ਜਾਂ ਕਿਸਾਨਾਂ ਦੇ ਵੋਟ ਤੁਸੀਂ ਕਿਸ ਤਰ੍ਹਾਂ ਲਓਗੇ, ਸਾਰੇ ਦੇਸ਼ ਵਿੱਚ ਜਿਹੜਾ ਵਿਰੋਧ ਹੋ ਰਿਹਾ punjab 'ਚ?
ਐਸਾ ਹੈ ਕਿ ਪਹਿਲੇ ਤਾਂ ਮੈਂ congress ਦੀ ਗੱਲ ਕਰਾਂਗਾ, ਜਿਹੜੀ ਇਹ ਗੱਲ ਕਰਦੀ ਹੈ congress का हाथ पाकिस्तान के साथ, ਔਰ ਪਾਕਿਸਤਾਨ ਮੋਦੀ ਜੀ ਤੋਂ ਡਰ ਕੇ ਕਹਿੰਦਾ ਹੈ ਕਿ congress ਦੀ ਸਰਕਾਰ ਬਣਾਓ। ਲਓ ਉਦਾਹਰਨ ਦੇਣਾ, ਮਨੀ ਸ਼ੰਕਰ ਅਈਅਰ ਜਿਹੜਾ ਹੈ, ਉਹਨੇ ਕਿਹਾ ਕਿ ਦੇਖ ਲਓ, ਡਰ ਜਾਓ congress ਪਾਕਿਸਤਾਨ ਤੋਂ, ਉਹਦੇ ਕੋਲ ਪਰਮਾਣੂ ਬੰਬ ਹੈ, ਉਹਦੇ ਕੋਲ ਉਹਨੇ ਚੂੜੀਆਂ ਤੇ ਨਹੀਂ ਪਾਈਆਂ। ਮਨੀ ਸ਼ੰਕਰ ਅਈਅਰ ਕਹਿ ਰਿਹਾ congress ਦੀ ਸੋਚ। ਤੇ ਮੋਦੀ ਜੀ ਬੱਬਰ ਸ਼ੇਰ ਨੇ ਕਿਹਾ ਕਿ ਜੇ ਨਹੀਂ ਚੂੜੀਆਂ ਪਾਈਆਂ ਪਾਕਿਸਤਾਨ ਨੇ ਤੇ ਅਸੀਂ ਚੂੜੀਆਂ ਪਵਾ ਦਿਆਂਗੇ। ਅਸੀਂ ਆਪਣਾ ਕਸ਼ਮੀਰ ਤੇ ਸ਼ਾਮਲ ਕਰ ਹੀ ਲਿਆ। ਪਾਕਿਸਤਾਨ ਪੰਡਤ ਨਹਿਰੂ ਨੇ ਕਸ਼ਮੀਰ ਅਲੱਗ ਕਰਤਾ ਸੀ 370 ਧਾਰਾ ਲਾ ਕੇ, ਆਤੰਕਵਾਦ ਦਾ ਤਾਂਡਵ ਹੋਇਆ, ਮੋਦੀ ਜੀ ਨੇ ਦੁਬਾਰਾ ਸ਼ਾਮਲ ਕੀਤਾ ਔਰ ਗੁਲਾਮ ਜਿਹੜਾ ਕਸ਼ਮੀਰ ਤੇ ਕਬਜ਼ਾ ਹੈ ਪਾਕਿਸਤਾਨ ਦਾ, ਉਹ ਵੀ ਅਸੀਂ ਵਾਪਸ ਲੈ ਕੇ ਆਵਾਂਗੇ। ਕਿਸਾਨ ਸਾਡੀ ਜਾਨ ਨੇ, ਕਿਸਾਨ ਸਾਡਾ ਸਨਮਾਨ ਨੇ। ਇਹ ਮੋਦੀ ਜੀ ਨੇ ਕਿਸਾਨਾਂ ਦੀ ਜਦੋਂ ਭਾਵਨਾ ਦੇਖੀ ਤੇ ਉਹ ਕਾਨੂੰਨ ਵਾਪਸ ਲੈ ਲਏ। ਉਹਨਾਂ ਦੀ ਮੰਗ ਹੀ ਇਹ ਸੀ ਕਿ ਕਾਨੂੰਨ ਵਾਪਸ ਲਓ, ਅਸੀਂ ਲੈ ਲਏ। ਉਸ ਤੋਂ ਬਾਅਦ ਸਵਾਮੀਨਾਥਨ ਨਾਥਨ ਰਿਪੋਰਟ ਕਿਸਾਨਾਂ ਦੀ 2005 ਵਿੱਚ ਆਈ ਤੇ ਰਾਜ ਕਿਹਦਾ ਸੀ? ਮਨਮੋਹਨ ਸਿੰਘ ਜੀ ਦਾ। 2014 ਤੱਕ ਐਮਐਸਪੀ ਤੇ ਮਨਮੋਹਨ ਸਿੰਘ ਸਰਕਾਰ ਨੇ ਕਿਉਂ ਨਹੀਂ ਐਮਐਸਪੀ ਲਾਗੂ ਕੀਤੀ? ਡਬਲ ਲਾਗੂ ਕਿਉਂ ਨਹੀਂ ਕੀਤੀ? ਮੋਦੀ ਜੀ ਨੇ ਡਬਲ ਲਾਗੂ ਕੀਤੀ। ਕਿਸਾਨਾਂ ਦਾ ਬਜਟ 10 ਸਾਲ ਦੇ ਵਿੱਚ ਮੋਦੀ ਜੀ ਨੇ 5 ਗੁਣਾ ਕਰਤਾ। ਕਿਸਾਨਾਂ ਦੇ ਲਈ 6000 ਰੁਪਏ ਦੀ ਸਾਲਾਨਾ ਪੈਨਸ਼ਨ ਕਿਹਨੇ ਲਾਈ? ਮੋਦੀ ਜੀ ਨੇ ਲਾਈ। congress ਰਾਜ ਜਿਹੜੀ ਯੂਰੀਆ ਖਰੀਦਣ ਕਿਸਾਨ ਜਾਂਦੇ ਸੀ ਤੇ ਪੁਲਿਸ ਦੇ ਡੰਡੇ ਖਾਂਦੇ ਸੀ, ਕਾਂਗਰਸੀ ਗੁੰਡਿਆਂ ਨੇ ਜਮਾਖੋਰੀ ਕੀਤੀ ਹੁੰਦੀ ਸੀ, ਉਹ ਅੱਜ ਆਮ ਮਿਲਦੀ ਪਈ ਹੈ, ਸੋਇਲ ਕਾਰਡ ਮਿਲਦਾ ਪਿਆ। ਕਿਸਾਨ ਸਾਡਾ ਅੰਨਦਾਤਾ ਹੈ ਔਰ ਕਿਸਾਨਾਂ ਦੇ ਨਾਲ ਹੋਰ ਵੀ ਜਿਹੜੀਆਂ ਮੰਗਾਂ ਨੇ, ਗੱਲਬਾਤ ਚੱਲ ਰਹੀ ਹੈ। ਤਿੰਨ ਦੌਰ ਦੀ ਗੱਲਬਾਤ ਚੱਲੀ, ਤਿੰਨ ਕੇਂਦਰੀ ਮੰਤਰੀ ਪਿਊਸ਼ ਗੋਇਲ ਜੀ, ਅਰਜੁਨ ਮੁੰਡਾ ਜੀ ਆਏ, ਉਹਨਾਂ ਨੇ ਆ ਕੇ ਕਿਸਾਨਾਂ ਨਾਲ ਗੱਲਬਾਤ ਕੀਤੀ। ਫਿਰ ਆ ਗਿਆ ਕੋਡ ਆਫ ਕੰਡਕਟ। ਮੋਦੀ ਜੀ ਬੜੇ ਪਿਆਰ ਨਾਲ ਕਿਸਾਨਾਂ ਨੂੰ ਗਲੇ ਲਾਣਗੇ, ਉਹ ਗੱਲਬਾਤ ਚੱਲਦੀ ਰਹੇਗੀ। ਕਿਸਾਨ ਜਿਹੜੇ ਨੇ, ਉਹਨਾਂ ਨੂੰ ਪੂਰਾ ਸਨਮਾਨ ਭਾਰਤੀ ਜਨਤਾ ਪਾਰਟੀ ਦੀ ਆਉਣ ਵਾਲੀ ਸਰਕਾਰ ਦੇਵੇਗੀ।
ਸਰ, 16 ਲੱਖ ਕਰੋੜ ਰੁਪਏ ਕਹਿੰਦੇ ਜੀ ਕਾਰਪੋਰੇਟ ਘਰਾਣਿਆਂ ਨੂੰ ਬਾਜਵਾ ਸਾਹਿਬ ਆਏ ਸੀਗੇ, ਮਾਫ ਕਰਤਾ, ਤੇ ਕਿਸਾਨਾਂ ਦਾ ਜਿਹੜਾ ਕਰਜ਼ਾ ਹੈ ਉਹ ਨਹੀਂ ਕੀਤਾ। ਉਹਦੇ ਚੋਂ 12 ਲੱਖ ਜਾਂ 13 ਲੱਖ ਕਰੋੜ ਸੀਗਾ ਤੇ ਕਾਰਪੋਰੇਟ ਘਰਾਣੇ ਦਾ 16 ਲੱਖ ਕਰੋੜ ਜਿਹੜਾ ਉਹ ਮੋਦੀ ਸਾਹਿਬ ਨੇ ਐਗਜ਼ੈਂਪਟ ਕਰਤਾ। ਇਹਨੂੰ ਕੀ ਕਹੋਗੇ?
ਬਾਜਵਾ ਸਾਹਿਬ ਨੂੰ ਕਹੋ ਕਿ ਛੱਜ ਤੇ ਬੋਲੇ, ਛਾਨਣੀ ਬੋਲਦੀ ਹੈ 1006 ਵਾਲੀ। ਜਿਹੜੇ 12 ਲੱਖ ਕਰੋੜ ਦੇ ਤੁਸੀਂ ਲੋਕਾਂ ਦੇ ਪੈਸੇ ਤੇ ਡਾਕਾ ਮਾਰਿਆ, ਤੁਹਾਡੇ ਕੇਂਦਰੀ ਮੰਤਰੀਆਂ ਦੇ ਅੱਜ ਵੀ ਕੇਸ ਚੱਲਦੇ ਪਏ ਨੇ, ਉਹ ਕਿੱਥੇ ਗਏ? ਉਹ ਬਾਜਵਾ ਸਾਹਿਬ, ਤੁਹਾਡਾ ਕੀ ਪ੍ਰਿੰਸੀਪਲ ਹੈ ਭਾਈ? ਇੱਥੇ ਤਾਂ ਤੁਸੀਂ ਜੁੱਤੀਓ ਜੁੱਤੀ ਹੁੰਦੇ ਹੋ, ਆਮ ਆਦਮੀ ਪਾਰਟੀ ਨਾਲ ਡਰਾਮਾ ਕਰਦੇ ਹੋ, ਲੜਦੇ ਹੋ ਪੰਜਾਬ ਵਿੱਚ, ਤੇ delhi ਤੁਹਾਡਾ ਆਕਾ ਕੇਜਰੀਵਾਲ ਜਿਹੜਾ ਹੈ, ਉਹ ਰਾਹੁਲ ਗਾਂਧੀ ਨਾਲ ਜੱਫੀਆਂ ਪਾਉਂਦਾ ਹੈ। ਇਹ ਉਹ ਕੇਜਰੀਵਾਲ ਸੀ ਜਦੋਂ ਲੋਕਤੰਤਰ ਦੀ ਉਹ ਅੰਦੋਲਨ ਚੋਂ ਨਿਕਲਿਆ ਤੇ ਉਹਨੇ ਕਿਹਾ ਸੀ ਸੋਨੀਆ ਗਾਂਧੀ ਨੂੰ ਜੇਲ੍ਹ ਵਿੱਚ ਪਾਓ, ਰਾਹੁਲ ਗਾਂਧੀ ਨੂੰ ਜੇਲ੍ਹ ਵਿੱਚ ਪਾਓ, ਭ੍ਰਸ਼ਟਾਚਾਰੀ ਹੈ। ਤੇ ਅੱਜ ਉਹ ਵਾਅਦੇ ਭੁੱਲ ਗਿਆ ਸੱਤਾ ਦੇ ਲਾਲਚ ਵਿੱਚ। ਅੱਜ ਤਾਂ ਖੁਦ ਉਹ ਭ੍ਰਸ਼ਟਾਚਾਰ ਦੇ ਵਿੱਚ ਅੰਦਰ ਦੀ ਹਵਾ ਖਾ ਆਇਆ। ਸਿਸੋਦੀਆ ਵੀ ਜਿਹੜਾ ਉਹ ਅੰਦਰ ਹੈ, ਇਹਨਾਂ ਦਾ ਡਿਪਟੀ ਚੀਫ ਮਿਨਿਸਟਰ ਸਤਿੰਦਰ ਜੈਨ ਜਿਹੜਾ ਉਹ ਵੀ ਅੰਦਰ ਹੈ, ਇਹਨਾਂ ਦਾ ਜਿਹੜਾ ਮੰਤਰੀ ਹੈ। ਔਰ ਇੱਕ ਭੈਣ ਇਹਨਾਂ ਦੀ, ਭੈਣ ਹੀ ਮੈਂ ਕਹਾਂਗਾ, ਸਾਡੀ ਭੈਣ ਹੈ ਸਵਾਤੀ ਜੀ, ਉਹਨਾਂ ਨੂੰ ਅੱਜ ਜਿਸ ਤਰ੍ਹਾਂ ਇਹਨਾਂ ਨੇ ਅਪਮਾਨਿਤ ਕੀਤਾ ਆਪਣੀ ਐਮਪੀ ਨੂੰ, ਆਪਣੇ ਕਾਰਿਆਲੇ 'ਚ ਗੁੰਡਾਗਰਦੀ ਪਹਿਲੇ ਵੀ ਕੀਤੀ ਸੀ, ਇੱਕ ਚੀਫ ਸੈਕਟਰੀ ਐਡੇ ਵੱਡੇ ਅਧਿਕਾਰੀ ਨੂੰ ਮਾਰਪੀਟ ਕੀਤੀ ਸੀ। ਇਹ ਉਹ ਪਾਰਟੀ ਹੈ। ਔਰ ਕੇਜਰੀਵਾਲ ਜੀ, ਭ੍ਰਸ਼ਟਾਚਾਰ, ਤੁਸੀਂ ਤੇ ਕਹਿੰਦੇ ਸੀ ਮੈਂ ਕਾਰ ਨਹੀਂ ਲਾਂਗਾ, ਮੈਂ ਬੰਗਲਾ ਨਹੀਂ ਲਾਂਗਾ, ਤੇ ਉਹ 45 ਕਰੋੜ ਦਾ ਮਹਿਲ ਖੜਾ ਕਰ ਲਿਆ ਲੋਕਾਂ ਦੀ ਜੇਬ ਤੇ delhi ਵਾਲਿਆਂ ਦੇ ਡਾਕਾ ਮਾਰ ਕੇ। ਭਗਵੰਤ ਮਾਨ ਜੀ, ਅੱਜ ਦੱਸੋ ਭੈਣਾਂ ਨੂੰ ਜਿਹੜੇ 46% ਵੋਟਰ ਨੇ 1000 ਰੁਪਏ ਮਹੀਨਾ ਦੇਣ ਦਾ ਵਾਅਦਾ ਕੀਤਾ ਸੀ, ਝੂਠੇ ਸਾਬਤ ਹੋਏ ਹੋ ਨਾ, ਦਿੱਤਾ ਨਹੀਂ। ਅੱਜ ਤੁਸੀਂ ਕਿਹਾ ਸੀ ਕਿ ਮੁਹੱਲਾ ਕਲੀਨਿਕ ਖੋਲਾਂਗੇ, ਤੁਸੀਂ ਸੈਟੇਲਾਈਟ ਹਸਪਤਾਲ ਹੈਗਾ ਜੀ ਅੰਮ੍ਰਿਤਸਰ, ਇਹਨਾਂ ਦਾ ਕੈਂਡੀਡੇਟ ਜਵਾਬ ਦੇ, ਉਹਦੇ ਬਾਹਰ ਫੱਟਾ ਲਾਤਾ ਹਸਪਤਾਲ, ਉਹ ਤੇ ਪੁਰਾਣੇ ਹਸਪਤਾਲਾਂ ਤੇ ਫੱਟੇ ਲਾਈ ਜਾਂਦੇ ਹੋ ਤੁਸੀਂ। ਅੱਜ ਨਸ਼ਾ ਮਾਫੀਆ, ਡਰੱਗ ਮਾਫੀਆ, ਭੂਮੀ ਮਾਫੀਆ ਔਰ ਜਿੰਨੇ ਮਾਫੀਆ ਨੇ, ਅਪਰਾਧੀ, ਆਤੰਕਵਾਦੀ ਤੁਹਾਡੀ ਸਰਕਾਰ ਤੇ ਭਾਰੀ ਹੋ ਗਏ ਨੇ। ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਅੱਜ ਆਮ ਆਦਮੀ ਜਿਹੜਾ ਉਹ ਡਰਦਾ ਪਿਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਗੋਲੀ ਕਾਂਡ ਰੋਜ਼ ਹੋ ਰਹੇ ਨੇ, ਤੁਹਾਡਾ ਕੋਈ ਕੰਟਰੋਲ ਨਹੀਂ। ਅੱਜ ਤੁਹਾਡੇ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਜੰਗਲ ਰਾਜ ਹੈ, ਮੈਂ ਆਪ ਬੜਾ ਇਸ ਵੇਲੇ ਬੇਬਸ ਹੋਇਆ ਪਿਆ, ਕੋਈ ਇਹ ਸਰਕਾਰ ਨੇ, ਮੇਰੀ ਸਰਕਾਰ ਨੇ ਵਾਅਦਾ ਨਹੀਂ ਪੂਰਾ ਕੀਤਾ, ਮੈਂ ਲੋਕਾਂ 'ਚ ਕਿੱਦਾਂ ਜਾਵਾਂ?
ਤੇ ਉਸ ਸਤਰ ਦੇ ਉੱਤੇ ਬਾਜਵਾ ਜੀ, ਤੁਸੀਂ ਇਹ ਗੱਲਾਂ ਕਰਦੇ ਪਏ ਹੋ, ਜਵਾਬ ਦਿਓ ਕਿ ਤੁਸੀਂ delhi 'ਚ ਕਿਸ ਤਰ੍ਹਾਂ ਤੁਹਾਡੇ ਕੇਜਰੀਵਾਲ ਨੇ ਤੇ ਰਾਹੁਲ ਗਾਂਧੀ ਨੇ ਗਲਵੱਕੜੀਆਂ ਪਾਈਆਂ ਨੇ ਆਪਸ ਵਿੱਚ, ਇਹ ਸਪਸ਼ਟੀਕਰਨ ਪਹਿਲੇ ਦਿਓ।
ਮਲਿਕ ਸਾਹਿਬ, ਇੱਕ ਸਕੈਨਰ ਦਾ ਬੜਾ ਵੱਡਾ ਮਸਲਾ ਰਿਹਾ ਇੱਥੇ, ਜਿਹੜਾ ਚੈੱਕ ਪੋਸਟ ਲਾਈ ਸੀਗੀ, ਇੰਟੀਗ੍ਰੇਟਡ ਚੈੱਕ ਪੋਸਟ।
ਜੀ।
ਉਹ ਕਹਿੰਦੇ ਜੀ ਪਿੱਛੋਂ ਤੇ ਗੱਲ ਇਹ ਪਤਾ ਚੱਲੀ ਸੀ ਕਿ ਉਹਨੂੰ ਆਪਰੇਟ ਨਹੀਂ ਕਰਨਾ ਆ ਰਿਹਾ, ਜਦ ਕਿ ਕਿਹਾ ਜਾ ਰਿਹਾ ਸੀ ਕਿ ਉਹ ਖਰਾਬ ਰਿਹਾ, ਪਰ ਉਹ ਕਿੰਨੇ ਸਾਲ ਹੀ ਲੰਘ ਗਏ, ਉੱਥੋਂ ਦੇ ਕਿੰਨੇ ਸੌ ਮਜ਼ਦੂਰ, ਹਜ਼ਾਰਾਂ ਮਜ਼ਦੂਰ ਜਿਹੜੇ ਨੇ ਬੇਰੋਜ਼ਗਾਰ ਨੇ। ਦੂਸਰਾ ਅੰਮ੍ਰਿਤਸਰ ਦਾ ਜੇ ਹਾਲਾਤ ਬਹੁਤ ਵਧੀਆ ਹੋ ਸਕਦੇ ਸੀ ਜੇ ਉਹ ਬਾਰਡਰ ਤੇ ਇੰਟੀਗ੍ਰੇਟਡ ਚੈੱਕ ਪੋਸਟ ਜਿਹੜੀ ਉਹ ਚੱਲ ਪੈਂਦੀ ਜਾਂ ਸਕੈਨਰ ਚੱਲ ਪੈਂਦੇ, ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ 'ਚ ਕਹਿੰਦੇ, ਉਹ ਕਿਉਂ ਨਹੀਂ ਚਲਾ ਸਕੇ ਜਾਂ ਉਹਦੇ ਬਾਰੇ ਅੱਗੇ ਕੀ ਏਜੰਡਾ ਹੈ?
ਐਸਾ ਹੈ ਜੀ ਕਿ ਇੱਕ ਤੁਹਾਨੂੰ ਖੁਸ਼ੀ ਹੋਏਗੀ ਕਿ ਪ੍ਰਧਾਨ ਮੰਤਰੀ ਜੀ ਨੇ ਯੂਨਾਈਟਿਡ ਅਰਬ ਅਮੀਰਾਤ ਤੇ ਸਾਊਦੀ ਅਰੇਬੀਆ ਨਾਲ ਸਮਝੌਤਾ ਲਿਖਿਆ ਹੈ ਤੇ ਸਾਡਾ ਪ੍ਰਯਾਸ ਹੋਏਗਾ ਕਿ ਉਹ ਜਿਹੜਾ ਵਪਾਰ ਹੋਣਾ ਹੈ ਟ੍ਰਾਂਜ਼ਿਟ ਰੂਟ ਦੇ ਥਰੂ, ਇਹ ਜਿਹੜਾ ਸਾਡਾ ICP ਹੈ ਇਹਦੇ ਥਰੂ ਹੋਏ। ਇਸੇ ਕਰਕੇ ਮੈਂ 500 ਕਰੋੜ ਰੁਪਇਆ ਲਵਾਇਆ ਕਿ ਸੁਵਿਧਾਵਾਂ ਦੀ ਕਮੀ ਸੀ, ਅੱਜ ਉੱਥੇ ਪੂਰੀਆਂ ਸੁਵਿਧਾਵਾਂ ਨੇ ਔਰ ਟ੍ਰੇਡ ਵੀ ਅਸੀਂ ਜਿਹੜੇ ਅਰਬ ਦੇਸ਼ ਨੇ, ਕਜ਼ਾਕਿਸਤਾਨ, ਤੁਰਕਮੇਨਿਸਤਾਨ, ਈਰਾਨ, ਇਰਾਕ, ਉਹਨਾਂ ਸਭ ਨਾਲ ਇਹ ਰੂਟ ਦਾ ਅਸੀਂ ਲਾਭ ਲੈ ਕੇ ICP ਖੋਲਾਂਗੇ। ਔਰ ਸਕੈਨਰ ਜਿਹੜਾ ਉਹ ਪਹਿਲੀ ਵਾਰੀ ਲੱਗਾ, ਬੜੀ ਪੁਰਾਣੀ ਮੰਗ ਸੀ, ਕੁਝ ਟੈਕਨੀਕਲ, ਕਿਉਂਕਿ ਉਹਦੇ ਨਿਊਕਲੀਅਰ ਮਿਸ਼ਨ ਹੈ ਛੋਟੇ ਭਾਈ, ਨਿਊਕਲੀਅਰ ਮਿਸ਼ਨ ਲਈ ਬੜੀਆਂ ਪ੍ਰੀਕਾਸ਼ਨ ਲੈਣੀਆਂ ਪੈਂਦੀਆਂ, ਜਾਨ ਮਾਲ ਦਾ ਖਤਰਾ ਹੁੰਦਾ, ਸਕੈਨਰ ਹੀ ਨਿਊਕਲੀਅਰ ਮਿਸ਼ਨ ਹੁੰਦਾ, ਇਸ ਕਰਕੇ ਪ੍ਰੀਕਾਸ਼ਨ ਲਿੱਤੀਆਂ ਜਾ ਰਹੀਆਂ। ਜਲਦੀ ਉਹ ਸਕੈਨਰ, ਅੱਜ ਪਹਿਲੀ ਵਾਰੀ ਮੋਦੀ ਸਰਕਾਰ ਨੇ 5 ਸਕੈਨਰ ਲਾਏ, ਬੰਗਲਾਦੇਸ਼ ਵੀ ਲਾਇਆ, ਕਸ਼ਮੀਰ ਵਿੱਚ ਵੀ ਲਾਇਆ, ਤਾਂ ਕਿ ਪਾਕਿਸਤਾਨ ਤੋਂ ਹਥਿਆਰ ਤੇ ਜਿਹੜੀ ਨਸ਼ੀਲੀ ਦਵਾਈਆਂ ਜਾਂ ਹੋਰ ਨਾ ਆ ਸਕਣ, ਤੇ ਉਸ ਕਰਕੇ ਸਕੈਨਰ ਨੂੰ ਜਲਦੀ ਅਸੀਂ ਕੰਮ ਹੀ ਲਿਆਵਾਂਗੇ। Thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।